ਮਾਛੀਵਾੜਾ ਸਾਹਿਬ ਸਰਹੰਦ ਨਹਿਰ ਦੇ ਕਿਨਾਰੇ ਗੜੀ ਪੁਲ ਉੱਤੇ ਬੀਤੀ ਰਾਤ ਪਾਲਤੂ ਕਤੂਰੇ ਨੂੰ ਲੈ ਕੇ ਨਾਜਰ ਸਿੰਘ ਦਾ ਆਪਣੇ ਸਾਥੀ ਨਿਹੰਗ ਸਿੰਘਾਂ ਦੇ ਨਾਲ ਵਿਵਾਦ ਹੋ ਗਿਆ, ਜਿਸ ਤੋਂ ਬਾਅਦ ਨਾਜਰ ਸਿੰਘ ਦੇ ਸਾਥੀ ਹੋਰਾਂ ਨੇ ਮੋਟਰਸਾਈਕਲ ਨੂੰ ਅੱਗ ਲਗਾ ਦਿੱਤੀ ਅਤੇ ਬਾਅਦ ਵਿੱਚ ਉਸ ਦੀ ਬੁਰੀ ਕੁੱਟਮਾਰ। ਨਾਜਰ ਸਿੰਘ ਨੇ ਦੱਸਿਆ ਕਿ ਉਹ ਗੜੀ ਪੁਲ ਤੇ ਚਾਹ ਵੇਚਣ ਦਾ ਕੰਮ ਕਰਦਾ ਹੈ ਅਤੇ ਉਸ ਦੇ ਨਾਲ ਦੋ ਹੋਰ ਨਿਹੰਗ ਸਿੰਘ ਸ਼ਰਦਾਈ ਵੇਚਣ ਦਾ ਕੰਮ ਕਰਦੇ ਸਨ, ਜਿਨ੍ਹਾਂ ਵੱਲੋਂ ਇੱਕ ਪਾਲਤੂ ਕੁੱਤਾ ਰੱਖਿਆ ਗਿਆ ਸੀ, ਜਿਸ ਦੀ ਸੰਭਾਲ ਉਸ ਨੂੰ ਕਰਨ ਲਈ ਦੇ ਕੇ ਗਏ ਸਨ। ਤਾਂ ਜਦੋਂ ਅਚਾਨਕ ਬੀਤੀ ਰਾਤ ਉਹ ਕੱਲ੍ਹ ਕਿਤੇ ਚਲਾ ਜਾਂਦਾ ਹੈ ਤਾਂ ਨਿਹੰਗ ਸਿੰਘ ਸਾਥੀ ਉਸ ਨੂੰ ਆ ਕੇ ਪੁੱਛਦੇ ਨੇ। ਜਦੋਂ ਉਹ ਪਾਲਤੂ ਕਤੂਰਾ ਨਹੀਂ ਮਿਲਦਾ ਤਾਂ ਦੋਨਾਂ ਦੇ ਵਿੱਚ ਵਿਵਾਦ ਹੋ ਜਾਂਦਾ ਹੈ। ਨਾਜਰ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਮੇਰੇ ਮੋਟਰਸਾਈਕਲ ਨੂੰ ਅੱਗ ਲਗਾ ਦਿੱਤੀ ਅਤੇ ਮੈਨੂੰ ਵੀ ਬੁਰੀ ਤਰ੍ਹਾਂ ਕੁੱਟਿਆ ਤੇ ਮੈਂ ਆਪਣੀ ਭੱਜ ਕੇ ਜਾਨ ਬਚਾਈ ਹੈ। ਸੂਚਨਾ ਮਿਲਦੇ ਹੀ ਥਾਣਾ ਮੁਖੀ ਪਵਿੱਤਰ ਸਿੰਘ ਮੌਕੇ ਤੇ ਪੁੱਜੇ। ਉਹਨਾਂ ਕਿਹਾ ਕਿ ਨਾਜਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ। ਜਿਨ੍ਹਾਂ ਨੇ ਮੋਟਰਸਾਈਕਲ ਨੂੰ ਅੱਗ ਲਗਾਈ ਤੇ ਕੁੱਟਮਾਰ ਕੀਤੀ ਹੈ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਣਾ ਜੀ ਨਹਿਰ 'ਤੇ ਜੀ, ਗੜੀ ਗੜੀ ਵਾਲੀ ਨਹਿਰ 'ਤੇ ਪੜਾਅ ਲਾਇਆ ਜੀ। ਇੱਥੇ ਨਾ ਆਪਣੇ ਸਿੰਘ, ਚਲੋ ਹੈ ਤਾਂ ਆਪਣੇ ਬਾ ਮੇਰਾ ਨਾਂ ਨਾਜਰ ਸਿੰਘ ਹੈ ਜੀ, ਪਿੰਡ ਮੇਰਾ ਮੁਗਲੇ ਵਾਲਾ ਜੀ।
ਕੀ ਨਾਮ ਕੀ ਹੈ ਤੁਹਾਡਾ? ਜਿਹੜੀ ਇਹ ਰਾਤ ਘਟਨਾ ਹੋਈ ਹੈ, ਕੀ ਕਿੰਨੇ ਕੁ ਵਜੇ ਦੀ ਘਟਨਾ?
ਇਹ ਨੌ ਦਸ ਦਸ ਕੁ ਵਜੇ ਦੀ ਹੈ ਜੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਇੱਕ ਕੁੱਤੀ ਛੋਟੀ ਜਿਹੀ ਉਹ ਰੱਖ ਗਏ ਸੀਗੇ ਜੀ ਇੱਥੇ, ਮੇਰੇ ਕੋਲ ਛੱਡ ਗਏ ਸੀ। ਮੈਂ ਨਾਲੇ ਕਿਹਾ ਵੀ ਇਹ ਕੁੱਤੀ ਨਾ ਛੱਡੋ ਇੱਥੇ ਤੁਸੀਂ, ਇਹਦਾ ਰੋਡ ਚੱਲਦਾ ਜੀ, ਠੰਡ ਸੀਗੀ, ਉਹ ਬੱਚਾ ਸੀਗਾ।
ਕਿੰਨੇ ਕੁ ਸਮੇਂ?
ਉਹ ਦੋ ਕੁ ਮਹੀਨੇ ਦੀ ਹੋਣੀ ਹੈ ਜੀ ਕੁੱਤੀ ਸੀਗੀ ਜੀ। ਉਹ ਕੁੱਤੀ ਇੱਧ- ਉਰੇ ਪਰੇ ਹੋ ਗਈ ਜੀ ਸਾਡੇ ਸੁੱਤੇ ਪਏ ਦੇ ਵਿੱਚ। ਸਾਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਚਲ ਗਈ। ਇੱਕ ਦਿਨ ਪਿੰਡ ਦੇ ਵਿੱਚ ਵੀ ਚਲ ਗਈ, ਸਾਨੂੰ ਫੋਨ ਕੀਤਾ ਸਿੰਘ ਨੇ, ਅਸੀਂ ਪਿੰਡੋਂ ਚੱਕ ਕੇ ਲਿਆਂਦੀ ਅੰਦਰੋਂ ਜਾ ਕੇ। ਅਤੇ ਉਹ ਕੁੱਤੀ ਪਿੱਛੇ ਹੀ ਬਸ ਉਹਨਾਂ ਨੇ ਕਲੇਸ਼ ਕੀਤਾ, ਮੇਰੇ ਸੋਟੀਆਂ ਮਾਰੀਆਂ, ਮੈਨੂੰ ਅੰਦਰ ਜਾ ਕੇ ਫੜ ਲਿਆ ਜੀ ਤੰਬੂ ਦੇ। ਉੱਥੋਂ ਮੈਂ ਫਿਰ ਛੁੱਟ ਕੇ ਇੱਧਰ ਨੂੰ ਭੱਜਿਆ ਜੀ। ਫਿਰ ਮੈਂ ਉੱਥੇ ਜਾ ਕੇ ਇੱਕ ਸੌ ਬਾਰਾਂ ਡਾਇਲ ਕੀਤਾ ਜੀ, ਮੁਲਾਜ਼ਮਾਂ ਦੇ ਨਾਲ ਗੱਲਬਾਤ ਹੋਈ, ਉਹਨਾਂ ਨੇ ਮੇਰਾ ਨੰਬਰ ਲਿਆ, ਮੇਰਾ ਨਾਂ ਨੂੰ ਪੁੱਛ ਕੇ ਜੀ ਉਹਨਾਂ ਨੇ ਫਿਰ ਉਹਨਾਂ ਨੇ ਮਾਛੀਵਾੜੇ ਥਾਣੇ ਦੇ ਵਿੱਚ ਫੋਨ ਕੀਤਾ, ਉੱਥੋਂ ਫਿਰ ਮੁਲਾਜ਼ਮ ਆਏ ਆ ਜੀ। ਮੁਲਾਜ਼ਮਾਂ ਦੇ ਹੁੰਦੇ ਹੋਏ ਵੀ ਮੈਨੂੰ ਮ- ਮਤਲਬ ਮਾਰਨ ਪੈਂਦੇ ਸੀ ਉਹ। ਤਾਂ ਮੈਨੂੰ ਮੁਲਾਜ਼ਮਾਂ ਨੇ ਬਚਾਇਆ ਜੀ, ਗੱਡੀ 'ਚ ਵਾੜ ਕੇ ਮੈਨੂੰ ਫਿਰ ਪਰੇ ਛੱਡ ਗਏ। ਮੈਨੂੰ ਕਹਿੰਦੇ ਵੀ ਤੂੰ ਸਾਈਡ 'ਤੇ ਹੋ ਜਾ ਹਜੇ, ਵੀ ਇਹ ਇਹਨਾਂ ਦਾ ਪਤਾ ਕੋਈ ਨਹੀਂ ਵੀ ਕੀ ਕਰਨੇ।
ਬਾਅਦ 'ਚ
ਮੋਟਰਸਾਈਕਲ ਕਿਉਂ ਅੱਗ ਲਾ ਗਏ ਫਿਰ?
ਮੋਟਰਸਾਈਕਲ ਬਸ ਉਹ ਖੁੰਦਕ ਕੱਢ ਗਏ ਜੀ ਉਹ।
ਕਿੱਦਾਂ ਅੱਗ ਲਾਈ ਉਹਨਾਂ ਮੋਟਰਸਾਈਕਲ?
ਅੱਗ ਉਹਨਾਂ ਨੇ ਮੋਟਰਸਾਈਕਲ ਅੰਦਰ ਲਾਇਆ ਹੋਇਆ ਜੀ ਮੇਰਾ ਲੋਕ ਲਾ ਕੇ। ਉਹਨਾਂ ਨੇ ਮੋਟਰਸਾਈਕਲ ਬਾਹਰ ਖਿੱਚਿਆ, ਬਾਹਰ ਖਿੱਚ ਕੇ ਇਹਦੇ ਉੱਤੇ ਪਰਾਲੀ ਸਿੱਟ ਕੇ ਅੱਗ ਲਾਤੀ। ਮੈਂ ਉਹ ਪਰੇ ਖੜ੍ਹ ਕੇ ਦੇਖਦਾ ਸੀ। ਫਿਰ ਮੈਂ ਮੁਲਾਜ਼ਮਾਂ ਨੂੰ ਫੋਨ ਕੀਤਾ, ਮੈਂ ਕਿਹਾ ਜੀ ਪਤਾ ਨਹੀਂ ਤਾਂ ਮੋਟਰਸਾਈਕਲ ਨੂੰ ਅੱਗ ਲਾਈ, ਪਤਾ ਨਹੀਂ ਤੰਬੂ ਨੂੰ ਵੀ ਲਾਟਾਂ ਨਿਕਲਦੀਆਂ ਉੱਤੇ। ਇਹ ਕਹਿੰਦੇ ਕੋਈ ਨਹੀਂ ਵੀ ਕਾਰਵਾਈ ਕਰਾਂਗੇ ਉਹਨਾਂ ਦੇ ਉੱਤੇ।
ਕਿਹੜੇ ਕਿਹੜੇ ਕੌਣ ਆ ਬੰਦੇ ਦੋ ਇਹ?
ਹੈ ਜੀ?
ਕੌਣ ਨੇ ਬੰਦੇ?
ਇਹ ਇੱਕ ਤਾਂ ਜੀ ਯਾਦਵਿੰਦਰ ਸਿੰਘ ਜਾਦੂ ਕਹਿੰਦੇ ਆ, ਮੁੱਤੋਂ ਪਿੰਡ ਆ ਜੀ। ਇੱਕ ਉਹਦੇ ਨਾਲ ਗਗਨਦੀਪ ਆ ਜੀ, ਉਹ ਹੈਗਾ ਜੀ ਆਪਣੇ ਦੂਸਰੇ ਪਿੰਡ ਦਾ, ਮੁਸ਼ਕਾਬਾਦ।
ਤੁਹਾਡੇ ਸਾਥੀ ਹੋਆ ਇਹ?
ਨਹੀਂ, ਸਾਥੀ ਚਲੋ ਹੈ ਤਾਂ ਬਾਣੇ ਵਾਲੇ ਤਾਂ ਸਾਰੇ ਭਰਾ ਹੀ ਹੁੰਦੇ ਆ ਜੀ, ਪਰ ਇਹਨਾਂ ਨੇ ਸਾਡੇ ਨਾਲ ਵਧੀਕੀ ਬਹੁਤ ਤਕੜੀ ਕੀਤੀ ਹੈ।
ਕੀ ਲੜਾਈ ਉਹਦੇ ਪਿੱਛੇ ਰੌਲਾ ਆਇਆ?
ਹੈ ਕਤੂਰੀ ਪਿੱਛੇ ਹੋਇਆ ਜੀ।
ਇਹ ਕੰਮ ਕੀ ਕਰਦੇ ਨੇ ਉਹ?
ਉਹ ਕੰਮ ਉਹਨਾਂ ਨੇ ਕਾੜਨੀ ਵਾਲਾ ਦੁੱਧ ਲਾਇਆ ਸੀ ਸਮਰਾਲੇ ਥਾਣੇ ਦੇ ਸਾਹਮਣੇ ਕਚਹਿਰੀਆਂ ਦੇ।
ਪ੍ਰਸ਼ਾਸਨ ਵੱਲੋਂ ਹੁਣ ਕੀ
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਨੂੰ ਤਾਂ ਹਜੇ ਵੀ ਖਤਰਾ ਜੀ, ਫੋਨ ਆ ਰਹੇ ਨੇ ਉਹਨਾਂ ਦੇ, ਉਹ ਤਾਂ ਕਹਿੰਦੇ ਧਮਕੀਆਂ ਫੁੱਲ ਦਿੰਦੇ ਆ, ਉਹ ਕਹਿੰਦਾ ਤੈਨੂੰ ਦੇਖਣਾ ਹੀ ਦੇਖਣਾ। ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਵੀ ਮੈਂ ਕਿਹਾ ਭਾਈ ਮੇਰਾ ਕਸੂਰ ਤਾਂ ਦੱਸੋ ਕੀ ਆ, ਮੈਂ ਤੁਹਾਡਾ ਜਾਂ ਕੋਈ ਪੈਸਾ ਦੱਬਿਆ ਜਾਂ ਤੁਹਾਨੂੰ ਮੈਂ ਕੋਈ ਮਾੜਾ ਕੀਤਾ ਤੁਹਾਡਾ? ਆਪਣਾ ਤੁਹਾਨੂੰ ਮੈਂ ਪੈਸੇ ਵੀ ਦਿੰਦਾ ਰਿਹਾ ਬਾਬਾ ਜੀ, ਇੱਥੇ ਤੁਹਾਨੂੰ ਪਤਾ ਕਿੰਨੀ ਕੁ ਕਮਾਈ ਆ, ਦਸ ਦਸ ਰੁਪਈਏ ਇਕੱਠੇ ਕਰੀਦੇ, ਠੀਕ ਹੈ ਨਾ। ਮੈਂ ਤਾਂ ਕਾਰ ਸੇਵਾ 'ਚ ਸਰੀਏ ਦਾ ਕੰਮ ਕਰਦਾ ਸੀ ਬਾਬਾ ਜੀ, ਆਪਣਾ ਪੇਂਟ ਦਾ ਕੰਮ ਆ, ਮੈਂ ਤਾਂ ਕਾਰ ਸੇਵਾ 'ਚ ਰਿਹਾ ਗੁਰੂ ਘਰਾਂ 'ਚ। ਆਹ ਬਾਣਾ ਤਾਂ ਮੈਂ ਦੋ ਸਾਲ ਤੋਂ ਪਾਇਆ ਜੀ, ਅੰਮ੍ਰਿਤ ਛਕ ਕੇ ਜੀ। ਪਹਿਲਾਂ ਮੈਂ
ਹੋਰ ਕੀ ਹੈ ਜਿਹੜੇ ਅਹ, ਕੀ ਕਹਿ ਰਹੇ ਸੀ ਉਹ ਜਿਹੜੀ ਸਮਾਨ ਵਗੈਰਾ ਦਾ
ਦਾਰੂ ਪੀਤੀ ਹੈ ਜੀ ਉਹਨਾਂ ਦੀ। ਹੈਂ ਜੀ?
ਸ਼ਸਤਰ ਵਗੈਰਾ ਕਹਿ ਰਹੇ?
ਹੋਰ ਕੀ ਸਮਾਨ ਕੀ ਲੈ ਕੇ ਤੁਹਾਡੇ?
ਸ਼ਸਤਰ ਬਾਬਾ ਜੀ ਇੱਕ ਮੇਰੀ ਨਾਗਣੀ ਹੈ ਜੀ ਉਹਨਾਂ ਕੋਲ ਅਤੇ ਇੱਕ ਖੰਡਾ ਆ ਜੀ।
ਕੀ ਪੁਲਿਸ ਨੂੰ ਰਿਪੋਰਟ ਲਿਖਾਤੀ ਆ?
ਮੈਂ ਜੀ ਰਿਪੋਰਟ ਦੂਜੇ ਫੋਨ ਹੀ ਕੀਤਾ ਤਾ ਜੀ। ਹਜੇ ਮੈਂ ਮੈਨੂੰ ਮੈਂ ਡਰਦਾ ਮੈਂ ਘਰ ਰਾਤ ਮੈਂ ਜੀ ਇੱਥੋਂ ਮੈਨੂੰ ਗਿਆਰਾਂ ਵਜੇ ਮੈਂ ਉੱਥੇ ਕਿਸੇ ਕੋਲ ਜਾ ਕੇ ਸੁੱਤਾ ਬਿਸਤਰਾ ਲੈ ਕੇ ਬਾਬਾ ਜੀ। ਮੈਂ ਠੰਡ 'ਚ ਸੁੱਤਾ ਰਾਤ, ਮੇਰੇ ਆਹ ਲੱਤ 'ਚ ਹਜੇ ਵੀ ਦਰਦ ਹੋ ਰਿਹਾ ਜੀ, ਆਹ ਸਿਰ 'ਚ ਦਰਦ ਹੋ ਰਿਹਾ।
ਐਸ ਸਾਹਿਬ, ਕੀ ਮਾਮਲਾ ਜੀ ਇਹ?
ਇਹ ਰਾਤ ਹੋਇਆ ਜੀ, ਇੱਥੇ ਇੱਕ ਨਾਜਰ ਆ ਜੇ ਟੈਂਟ ਲਾਇਆ ਸੀ, ਇਹਨਾਂ ਦਾ ਵਿੱਚ ਹੀ ਝਗੜਾ ਹੋਇਆ ਤੇ ਇੱਕ ਬਾਈਕ ਨੂੰ ਅੱਗ ਵੀ ਲੱਗ ਗਈ।
ਇਹ ਕਿੰਨੇ ਵਜੇ ਦੀ ਘਟਨਾ ਰਾਤ ਜੀ?
ਰਾਤ ਸਾਢੇ ਕੁ ਦਸ ਕੁ ਵਜੇ ਦੀ ਗੱਲ ਹੈ ਜੀ।
ਜਾਂ ਆਪਸ ਵਿੱਚ ਲੜਾਈ ਹੋਈ ਉਹਨਾਂ ਦੀ ਪਹਿਲਾਂ?
ਦੇਖੋ, ਅਸੀਂ ਸਟੇਟਮੈਂਟ ਲਿਖਣੀ ਆ, ਸਟੇਟਮੈਂਟ ਦੇ ਆਧਾਰ 'ਤੇ ਅੱਗੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਉਹਦੇ ਵਿੱਚ ਸਾਰਾ ਕੁਝ ਹੀ ਪਤਾ ਲੱਗ ਜਾਣਾ ਜੀ, ਕੀ ਰੰਜਿਸ਼ ਸੀ, ਕੀ ਕਾਰਨ ਸੀ ਇਹਨਾਂ ਦੇ।
ਇਹ ਕੋਈ ਗੱਲ ਬੰਦਾ ਅਰੈਸਟ ਹੋਇਆ ਕੋਈ ਇਸ ਮਾਮਲੇ 'ਚ?
ਸਰ, ਇਹਦੇ ਸਟੇਟਮੈਂਟ ਹੀ ਲਿਖਾਣੀ ਆ ਉਹਨਾਂ ਨੂੰ। ਰਾਤ ਅਸੀਂ ਕਹਿ ਤਾ ਸੀ ਵੀ ਸਟੇਟਮੈਂਟ ਲਿਖਾ ਦਿਓ।
ਤੇ ਮੋਟਰ ਕਿਹੜਾ ਜੀ ਇਹ?
Platina motorcycle.
ਜਿਹੜਾ?
ਤੁਹਾਡੇ ਕੋਲ ਕਿੰਨੇ ਕੁ ਵਜੇ ਕੰਪਲੇਂਟ ਆਈ ਹੈ?
ਇਹ ਸਾਡੇ ਕੋਲ ਸਾਢੇ ਕੁ ਦਸ ਵਜੇ ਸਾਨੂੰ ਕਾਲ ਆਈ ਸੀ, ਅਸੀਂ ਆ ਗਏ ਸੀ। ਉਸ ਤੋਂ ਬਾਅਦ ਇਹਨਾਂ ਨੂੰ ਟਾਈਮ ਦਿੱਤਾ, ਫਿਰ ਆਏ ਨਹੀਂ। ਅਜੇ ਵੀ ਇਹਨਾਂ ਦੀ ਵੇਟ ਹੀ ਕਰ ਰਹੇ ਹਾਂ ਅਸੀਂ। ਉਹਨਾਂ ਨੇ ਬਿਆਨ ਲਿਖਾਤਾ, ਫਿਰ ਅੱਗੇ ਕਾਰਵਾਈ ਸ਼ੁਰੂ ਹੋ ਜਾਣੀ ਹੈ।